ਵਲੌਗ ਬਣਾ ਦਈਏ ਬਈ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ। ਲੈ ਵੀ ਆ ਗਿਆ ਸੇਮੇ ਦਾ ਸ਼ੋਰ। ਉਧਰੋਂ ਸਕੂਲਾਂ ਦਾ ਟਾਈਮ ਸ਼ੁਰੂ ਹੋ ਗਿਆ ਤੇ ਉਧਰੋਂ ਪੱਠਿਆਂ ਦਾ ਟਾਈਮ ਸ਼ੁਰੂ ਹੋ ਗਿਆ। ਹੋਰ ਕਿਵੇਂ ਆਏ? ਕੀ ਬਣੀ ਜਾਂਦਾ? ਝੋਨਾ ਲਾਤਾ? ਠੀਕ ਆ। ਸੁਬਾਹ ਦਾ ਟਾਈਮ ਆ ਤੇ ਅੱਜ ਜਾ ਧੁੱਪ ਨਿਕਲੀ ਹੈ ਬੜੇ ਦਿਨਾਂ ਬਾਅਦ। ਜੇ ਮੌਸਮ ਸੈੱਟ ਹੋ ਗਿਆ ਤਾਂ ਬੜਾ ਨਜ਼ਾਰਾ ਆਊਗਾ, ਮੱਕੀਆਂ ਵਧੀਆ ਵੱਢੀਆਂ ਜਾਣਗੀਆਂ। ਨਹੀਂ ਤਾਂ ਤਕਰੀਬਨ ਸਾਡੇ ਝੋਨੇ ਦਾ ਛੇ ਛੇ ਦਿਨ ਲੇਟ ਹੋ ਚੁੱਕੇ ਆ। ਬੱਲੇ ਬਾਈ ਦੇ ਤੁਰ ਪਾ। ਮੱਕਾਂ ਵਾਲੇ ਝੋਨੇ ਲੱਗ ਰਹੇ ਆ। ਜਿਹਨੇ ਵੱਢ ਲਿਆ ਚਾਰ ਪਾ ਲਿਆ ਇੱਕ ਦੋ ਘਰਾਂ ਨੇ, ਬਾਕੀ ਸਾਰੇ ਪਿੰਡ ਦੀਆਂ ਮੱਕੀਆਂ ਹਜੇ ਖੜੀਆਂ। ਕੀਰਾਂ ਵਾਹਣਾ ਚੋਂ ਪਾਣੀ ਤੇ ਸੁੱਕ ਚੁੱਕਿਆ ਮੱਕੀਆਂ ਵਾਲਿਆਂ ਚੋਂ। ਜੇ ਹੁਣ ਉੱਤੋਂ ਮੀਂਹ ਨਾ ਆਇਆ ਤਾਂ ਫਿਰ ਹਫ਼ਤੇ ਦੇ ਵਿੱਚ ਵਿੱਚ ਸਾਰੀਆਂ ਵੱਢੀਆਂ ਜਾਣਗੀਆਂ। ਅੱਜ ਜਾ ਧੁੱਪ ਨਿਕਲੀ ਆ। ਬੱਲੇ ਬਾਈ ਦੇ, ਵਧੀਆ ਵਧੀਆ। ਅੱਜ ਤਾਂ ਧੁੱਪ ਨਿਕਲੀ ਵੀ ਹਨਾ ਬਾ, ਹੁਣ ਮੈਨੂੰ ਲੱਗਦਾ ਬੰਦ ਹੋ ਜਾਊਗਾ ਕੰਮ, ਫੇਰ ਵੱਢੀਆਂ ਜਾਣਗੀਆਂ ਨਾ। ਉਹ ਤਾਂ ਟਰਾਲੀਆਂ ਹੀ ਬਹੁਤ ਫਸੀ ਜਾਂਦੀਆਂ। ਚਾਚਾ ਲੈ ਵੀ ਆਇਆ ਯਾਰ ਪੱਠੇ। ਚਾਚਾ ਕਿਵੇਂ ਆ? ਲੈ ਵੀ ਆਇਆ ਪੱਠੇ। ਚਾਚੇ ਨੇ ਫਿਰ ਮੱਕੀ ਲਿਆਉਣੀ ਹੁੰਦੀ ਹੈ ਨਾ। ਇੱਧਰ ਹੀ ਜਾਣਾ ਵੈਨ ਵਾਲੇ ਨੂੰ ਟਪਾ ਦਈਏ ਬਈ। ਇੱਕ ਤਾਂ ਟ੍ਰੈਫਿਕ ਬੜਾ ਬਣ ਜਾਂਦਾ ਤੜਕੇ ਤੜਕੇ। ਇਹ ਮਿੱਤਰੋ ਪੱਠੇ ਵੱਢਣ ਦਾ ਰੂਟੀਨ 'ਚ ਕੰਮ ਰੋਜ਼ ਹੀ ਚੱਲਦਾ। ਖਿੱਚ ਕੇ ਖਿੱਚ ਕੇ ਬਾ ਖਿੱਚਦੇ ਆ। ਇੱਕ ਤਾਂ ਯਾਰ ਵੈਣਾ ਵੂਣਾ ਵਾਲਿਆਂ ਦਾ ਕਹਿੰਦਾ ਇੱਧਰ ਜਾਣਾ, ਸਿੱਧਾ ਜਾਣਾ, ਠੀਕ ਆ, ਲੰਘਾ ਦਿੰਨੇ ਤੈਨੂੰ।
ਸੁਬਾਹ ਦਾ ਟਾਈਮ ਔਖਾ ਹੋ ਜਾਂਦਾ, ਵੈੜਾਂ ਵੂੜਾਂ ਬੜੀਆਂ ਹੁੰਦੀਆਂ। ਚੱਲ ਵੀ ਇਹ ਫਾਰਮ ਪੈ ਰਹੇ ਆਪਣੇ ਆਪਣੇ ਪਿੰਡ 'ਚ ਬਾਈ ਫਾਰਮ ਆ ਜੀ, ਬਾਈ। ਮੁਕਤਸਰ ਏਰੀਏ ਦਾ ਸੀਲ ਵਾਲੀ ਇੱਕੋ ਜਿਹਾ ਇਹੋ ਜਿਹਾ ਪਿੰਡ ਆ ਜਿਹੜੇ ਬਾਈ ਆ, ਨਵੇਂ ਵੀ ਖੋਲ੍ਹੀ ਜਾਂਦੇ ਆ। ਬਾਈ ਸਪੈਸ਼ਲ ਨੰਬਰ ਆਪਣੇ ਪਿੰਡ ਦਾ, ਤੇ ਜਿਹੜੇ ਨਵੇਂ ਖੁੱਲ੍ਹ ਰਹੇ ਆ ਉਹ ਹਜੇ ਤੱਕ ਉਹਨਾਂ ਦੀ ਗਿਣਤੀ ਹੌਲੀ ਹੌਲੀ ਆ ਜਾਣਗੇ, ਹੌਲੀ ਹੌਲੀ ਗਿਣਤੀ ਦੇ ਵਿੱਚ। ਕੇਰਾਂ ਅੱਜ ਤਾ ਵੱਜੂ, ਹੁਮਸ ਹੋਊਗੀ ਕਿਉਂਕਿ ਧੁੱਪ ਨਿਕਲੀ, ਇਹ ਤੋਂ ਬਾਅਦ ਮੌਸਮ ਪਤਾ ਨਹੀਂ ਕੀ ਰਹਿਣਾ। ਕੇਰਾਂ ਤਾਂ ਹਜੇ ਫਿਲਹਾਲ ਠੀਕ ਆ। ਝੋਨੇ ਜਿਹੜੇ ਪਹਿਲਾਂ ਲੱਗੇ ਸੀਗੇ ਦੋ ਸੌ ਬਾਰਾਂ ਤੇ ਹਾਈਬ੍ਰਿਡ ਤੇ ਜਿਹੜੀਆਂ ਹੋਰ ਵਰਾਇਟੀਆਂ ਜਿਹੜੇ ਹੁਣ ਲੱਗ ਰਹੇ ਆ ਬਾਸਮਤੀ ਸਤਾਰਾਂ ਅਠਾਰਾਂ ਤੇ ਛੱਬੀ ਤੇ ਗਿਆਰਾਂ ਇੱਕੀ, ਇਹ ਲੱਗਣਗੀਆਂ। ਮੱਕੀਆਂ ਹਜੇ ਖੜੀਆਂ ਹੀ ਆ, ਮੱਕੀਆਂ ਦਾ ਬੜਾ ਔਖਾ ਹੋਇਆ ਪਿਆ ਐਤਕੀ। ਕਿਵੇਂ ਆ? ਔਰ ਪਾ ਆਹ ਮੱਕੀ ਦੇ ਛੋਟੇ ਕੱਦ ਦੀ ਹੈ, ਇਹ ਹੈਗੀ ਅਠਾਰਾਂ ਚੁਤਾਲੀ, ਸਤੱਤਰ ਪੰਜਾਹ ਜਾਂ ਹੋਰ ਵੀ ਇਹ ਬਹੁਤ ਕੱਦ ਕੀਤਾ ਇਹਨਾਂ ਨੇ। ਆਹ ਆਪਣੇ ਗੁਆਂਢ 'ਚ ਝੋਨਾ, ਇਹ ਕੱਦੂ ਨਹੀਂ ਇੰਨਾ ਹੋਇਆ ਵਿਚਾਰਿਆਂ ਦਾ, ਤੇ ਸਮੱਸਿਆ ਇਹਨਾਂ ਨੂੰ ਬੜੀ ਸਾਹਮਣੇ ਆਈ ਆ। ਨਦੀਨ ਵੀ ਕਿੰਨਾ ਵਿੱਚ ਹੋ ਗਿਆ, ਸ਼ਾਇਦ ਫੋਨ 'ਚ ਕੈਮਰੇ 'ਚ ਨਾ ਦਿੰਦਾ ਹੋਵੇ।
ਕਿਉਂਕਿ ਇਹਨਾਂ ਦਾ ਕੱਦੂ ਨਹੀਂ ਚੱਜ ਨਾਲ ਹੋਇਆ। ਸਾਡੇ ਏਰੀਏ 'ਚ ਕੱਦੂ ਕਰਨਾ ਬਹੁਤ ਜ਼ਰੂਰੀ ਹੈ, ਦੋ ਦੋ ਵਾਰੀ, ਬਾਹਲਾ ਜ਼ਿਆਦਾ ਕੱਦੂ ਕਰਨਾ ਪੈਂਦਾ ਦੋ ਵਾਰੀ। ਪਾਣੀ ਬਹੁਤ ਆ ਸਾਡੇ ਮੋਟਰਾਂ ਵਗੈਰਾ ਦਾ, ਉੱਚੇ ਪਾਣੀ ਆ, ਪਰ ਕੱਦੂ ਜ਼ਿਆਦਾ ਕਰਨੇ ਪੈਂਦੇ ਆ। ਇਹ ਵਾਹਣ ਸੀ ਰੇਤਲਾ ਤੇ ਕੱਦੂ ਕੀਤਾ ਨਹੀਂ, ਘੱਟ ਕੀਤਾ। ਐਡੇ ਐਡੇ ਮੀਂਹ ਪਏ ਆ, ਵੇਖ ਲਓ ਸਾਰੇ ਵਾਹਣਾਂ 'ਚ ਪਾਣੀ ਆ, ਪਰ ਇਸ 'ਚ ਪਾਣੀ ਹੈ ਨਹੀਂ। ਕਾਰਨ ਆ ਕੱਦੂ ਦਾ। ਵਾਹਣ ਤਾਂ ਬਹੁਤ ਤਕੜਾ ਹੈ ਵੀ, ਪਰ ਕੱਦੂ 'ਚ ਕਮੀ ਰਹਿ ਗਈ ਬੰਦੇ ਨੇ ਜਿਹਨੇ ਠੇਕੇ 'ਤੇ ਲਿਆ। ਚੋ ਚਾਰ ਵਾਲੇ ਟੋਇਆਂ ਦੀ ਮੁਰੰਮਤ ਕਰਨ ਲੱਗ ਪਏ ਹੁਣ ਮੀਂਹ ਤੋਂ ਬਾਅਦ ਲੋਕ, ਮਾੜਾ ਮੋਟਾ ਸਾਫ਼ ਕਰਨਗੇ ਇਹਨਾਂ ਨੂੰ। ਆਹ ਚਾਰ ਵਾਲੇ ਟੋਏ ਆ। ਸਾਡੇ ਗੁਆਂਢੀ ਨੇ ਨਵੇਂ ਬੋਰ ਕੀਤੇ ਆ। ਲੈ ਵੀ ਮਿੱਤਰੋ, ਇੰਜਨਾਂ ਦੀ ਵਿਚਾਰਿਆਂ ਦੀ ਬੇਕਦਰੀ ਹੋਣ ਲੱਗ ਪਈ। ਪਹਿਲਾਂ ਇਹਨਾਂ ਦੇ ਸਹਾਰਾ ਹੁੰਦਾ ਸੀ। ਆਹ ਇੱਕ ਪਿਆ ਸਾਡੇ ਇੱਧਰ ਗੁਆਂਢੀ ਦੇ ਖੇਤ 'ਚ, ਘਾਹ 'ਚ ਨੱਪਿਆ ਵਿਚਾਰਾ, ਕਿਉਂਕਿ ਲੋੜ ਨਹੀਂ ਪੈਂਦੀ ਹੁਣ ਚਲਾਉਣ ਦੀ, ਮੋਟਰਾਂ ਬਾਹਲੀਆਂ ਜ਼ਿਆਦਾ ਆਪਣੇ ਏਰੀਏ 'ਚ। ਅੱਠ ਦੇ ਦਸ ਦੇ ਇੰਜਣ ਜਿਹੜੇ ਹੁਣ ਬੰਦ ਹੋ ਚੁੱਕੇ ਆ, ਕੋਈ ਚਲਾਉਂਦਾ ਨਹੀਂ ਗਾ ਹੁਣ। ਪੱਠਿਆਂ ਪੁੱਠਿਆਂ 'ਤੇ ਰਹਿ ਗਏ, ਬੋਰਾਂ ਦੇ ਤਾਂ ਹੁਣ ਪਾਣੀ ਬਹੁਤ ਹੋ ਗਿਆ, ਮੋਟਰਾਂ ਬਹੁਤ ਹੋ ਗਈਆਂ, ਮੋਘੇ ਬਹੁਤ ਜ਼ਿਆਦਾ ਹੋ ਗਏ। ਓਏ ਮੰਜੇ 'ਚ ਮਾਰੇਂਗਾ ਇਹਨਾਂ ਦੇ। ਆਹ ਮੱਕੀ ਆ ਜਿਹੜੀ ਵੀ ਅਠਾਰਾਂ ਚੁਤਾਲੀ, ਫੇਲ ਵੈਰਾਈਟੀ ਗਿਣੀ ਗਈ ਸਾਡੇ ਏਰੀਏ 'ਚ ਹੁਣ ਇਸ ਟਾਈਮ, ਕਿਉਂਕਿ ਇਹਦੇ ਇੱਕ ਤਾਂ ਛੱਲੀ 'ਚ ਦਾਣੇ ਹੈ ਨਹੀਂ, ਵਿਰਲੇ ਆ ਅਠਾਰਾਂ ਚੁਤਾਲੀ ਦੇ। ਇੱਕ ਇਹਦਾ ਕੱਦ ਹੈ ਨਹੀਂ, ਦੂਜੀਆਂ ਦਾ ਦਸ ਦਸ ਫੁੱਟ ਕੱਦ ਆ, ਜਿਹੜੀ ਆਪਣੀ ਮੱਕੀ ਆ ਗਿਆਰਾਂ ਫੁੱਟ ਕੱਦ ਦੀ ਸਤੱਤਰ ਪੰਜਾਹ। ਇੱਕ ਦੋ ਤਿੰਨ ਬੀਜ, ਦੋ ਤਿੰਨ ਬੀਜ ਹੋਰ ਆ ਜਿਹੜੇ ਉਹ ਵੀ ਬਹੁਤ ਚੰਗੇ ਆ। ਇਹ ਪਹਿਲਾਂ ਪਹਿਲਾਂ ਇਹ ਵਾਹਣ ਦੀ ਜੜ ਕੱਢ ਦਿੰਦੀ ਇਹ, ਹੁਣ ਲੋਕ ਬਹੁਤ ਘੱਟ ਬੀਜਣ ਲੱਗ ਪਿਆ। ਦੇਖ ਲਓ, ਸਭ ਤੋਂ ਪਹਿਲਾਂ ਬੀਜੀ ਗਈ ਆ ਇਹ ਤੇ ਭੂਰਾ ਭੂਰਾ ਹੀ ਆ।
ਤੇ ਇੱਕ ਜਮਾਂ ਲੇਟ ਵਾਲੀ ਮੈਂ ਅੱਗੇ ਤੁਹਾਨੂੰ ਵਿਖਾਉਣਾ ਮੱਕੀ। ਮੁੰਡੇ ਨੇ ਜਮਾਂ ਲੇਟ ਬੀਜੀ ਆ, ਮਹੀਨਾ ਲੇਟ ਬੀਜੀ ਸਾਰੀਆਂ ਮੱਕੀਆਂ ਤੋਂ, ਉਹਨੇ ਵੀ ਇਹਦੇ ਬਰਾਬਰ ਕਰਤੀ। ਹਾਲਾਂਕਿ ਉਹ ਲੇਟ ਕਰਕੇ ਛੱਲੀ ਹੁਣ ਚੱਕਣ ਲੱਗਣੀ, ਉਦੋਂ ਨੂੰ ਤਾਂ ਕੱਚੀ ਦੇ ਅਚਾਰ ਪਾਉਣਾ ਪੈਣਾ ਉਹਨੂੰ, ਮਜਬੂਰੀ ਆ ਉਹਦੀ, ਪਰ ਉਹਨੇ ਕਰ ਬਰਾਬਰ ਸਾਰਿਆਂ ਦੇ ਦਿੱਤੀ ਬੰਦੇ ਨੇ। ਆਪਣੀ ਦੂਜੇ ਖੇਤ ਆ ਮੱਕੀ, ਪੱਠਿਆਂ ਵਾਲਾ ਆਪਣਾ ਹੋਰ ਆ, ਨਹੀਂ ਤਾਂ ਮੈਂ ਤੁਹਾਨੂੰ ਆਪਣੀ ਮੱਕੀ ਵਿਖਾਉਂਦਾ। ਫਿਲਹਾਲ ਪਾਣੀ ਤਾਂ ਨਹੀਂ ਗਾ ਮੱਕੀਆਂ ਦੇ ਵਿੱਚ। ਜੇ ਅੱਜ ਮੀਂਹ ਦੋ ਦੋ ਕੁ ਦਿਨ ਮੀਂਹ ਨਾ ਪਵੇ ਫਿਰ ਟਰੈਕਟਰ ਚੱਲਣ ਲੱਗ ਪੈਣਗੇ। ਇਹ ਖੋਬਾ ਜਿਹਾ ਬਣ ਚੁੱਕਾ ਹੁਣ। ਅਤੇ ਪਿੰਡ ਦੇ ਦੂਜੇ ਪਾਸੇ ਜਿੱਧਰ ਚੀਕਨੇ ਵਾਲੇ ਵਾਹਣ, ਉਹ ਥੋੜ੍ਹਾ ਜਿਹਾ ਰਹਿਣਗੇ ਹਜੇ ਪੰਜ ਸੱਤ ਦਿਨ ਚੀਕਨੇ, ਇੱਧਰ ਤਾਂ ਬਸ ਪੱਥਰ ਆ ਗਿਆ ਕੰਮ। ਆਹ ਆਪਣੇ ਇੱਕ ਗੁਆਂਢੀ ਦੀ ਮੱਕੀ ਸਭ ਤੋਂ ਲੇਟ ਆ ਇਹ, ਸਾਰੇ ਪਿੰਡ ਦੇ ਮੱਕੀਆਂ ਤੋਂ ਲੇਟ ਆ, ਪਰ ਇਹਨੇ ਬਰਾਬਰ ਕਰਤੀ ਬੰਦੇ ਨੇ। ਬਹੁਤ ਸੋਹਣਾ ਬੀਜ ਹੈ ਇਹ, ਕਿਉਂਕਿ ਇਹ ਪੱਚੀ ਦਿਨਾਂ ਦਾ ਫਰਕ ਹੈ ਦੂਜੀਆਂ ਮੱਕੀਆਂ ਨਾਲੋਂ, ਮਹੀਨੇ ਦਾ ਵਾਂਗੂ ਹੋ ਗਿਆ ਕੰਮ, ਪਰ ਇਹ ਮੱਕੀ ਬਹੁਤ ਸੋਹਣੀ ਰਹੀ। ਆਹ ਝੋਨਾ ਸਭ ਤੋਂ ਪਹਿਲਾਂ ਲੱਗਿਆ ਜਿਹੜਾ ਤੁਸੀਂ ਵੇਖੀ ਜਾਂਦੇ ਆ, ਇਹ ਬਹੁਤ ਸੋਹਣੇ ਰੰਗ ਲਿਆ ਰਿਹਾ ਝੋਨਾ। ਹੁਣ ਝੋਨੇ ਦੀਆਂ ਬਾਹਲੀਆਂ ਵਰਾਇਟੀਆਂ ਹੋਣ ਕਰਕੇ ਝੋਨਾ ਡੇਢ ਦੋ ਮਹੀਨੇ ਲੱਗੀ ਜਾਂਦਾ, ਤਿੰਨ ਮਹੀਨੇ ਦੇ ਕਰੀਬ ਝੋਨਾ ਲੱਗੀ ਜਾਂਦਾ, ਕਦੇ ਕਿਹੜਾ ਬੀਜ ਲੱਗ ਗਿਆ, ਕਦੇ ਕਿਹੜਾ। ਇਹ ਨਹਿਰੀ ਖਾਲ ਜਿਹੜਾ ਤੁਸੀਂ ਵੇਖ ਰਹੇ ਆ, ਇਹ ਸਾਡੇ ਰਜਵਾਹੇ ਦਾ ਉਨਾਹਠ ਛੇ ਸੌ ਪੱਚੀ ਆਰ ਮੋਗਾ ਨੰਬਰ ਆ, ਉਹਦਾ ਖਾਲ ਵਗਦਾ ਇਹ। ਇਹ ਭੰਗੇ ਵਾਲੇ ਪਿੰਡ ਤੀਕਰ ਜਾਂਦਾ, ਪਿੰਡ ਦੇ ਖੇਤਾਂ ਤੀਕਰ, ਸੀਰ ਵਾਲੀ ਦੀ ਹੱਦ ਕ੍ਰੋਸ ਕਰਕੇ ਅਤੇ ਆਪਣੇ ਸੀਰ ਵਾਲੀ ਦੇ ਰਕਬੇ 'ਚ ਲੱਗਦਾ। ਉਨਾਹਠ ਛੇ ਸੌ ਪੱਚੀ ਆਰ ਮੋਗੇ ਦਾ ਨੰਬਰ ਆ। ਅਤੇ ਇਹ ਜਾਂਦਾ ਜੀ ਭੰਗੇ ਵਾਲੇ ਨੂੰ। ਥੋੜ੍ਹਾ ਰਕਬਾ ਸੀਰ ਵਾਲੀ ਦੇ ਵਿੱਚ ਅਤੇ ਜ਼ਿਆਦਾ ਭੰਗੇ ਵਾਲੇ ਦਾ। ਅੱਗੇ ਉਹ ਜਿਹੜਾ ਤੁਹਾਨੂੰ ਦਿਖ ਰਿਹਾ ਫਿਰੋਜ਼ਪੁਰ ਰੋਡ ਆ, ਜਿਹੜਾ ਬਣੀ ਜਾਂਦਾ ਰੋਡ ਆ, ਉਹ ਸਫੈਦਿਆਂ ਜਿਹਾਂ ਕੋਲੇ ਸ਼ਾਇਦ ਕਲੀਅਰ ਨਾ ਦਿਖਦਾ ਹੋਵੇ। ਆਹ ਰਾਹ ਜਾ ਕੇ ਫਿਰੋਜ਼ਪੁਰ ਰੋਡ 'ਤੇ ਚੜ੍ਹ ਜਾਂਦਾ, ਮੁਕਤਸਰ ਫਿਰੋਜ਼ਪੁਰ ਰੋਡ 'ਤੇ। ਅਤੇ ਜਿਹੜੀ ਸੜਕ ਆ ਸਾਦਿਕ ਤੀਕਰ ਤਾਂ ਬਣ ਚੁੱਕੀ ਆ, ਪੁਲ ਪੁਲ ਰਹਿੰਦੇ ਆ, ਉਹਨਾਂ ਦਾ ਕੰਮ ਜਿਹੜਾ ਚੱਲੀ ਜਾਂਦਾ।
ਇੱਕ ਆਹ ਝੋਨਾ ਇਹ ਸਭ ਤੋਂ ਪਹਿਲਾਂ ਲੱਗਿਆ ਹੋਇਆ, ਪਰ ਇਹਦੀ ਗਰੋਥ ਘੱਟ ਆ ਹਜੇ, ਉਨੀ ਗਰੋਥ ਨਹੀਂ ਹੋ ਰਹੀ ਇਹ ਝੋਨੇ ਦੀ ਜਿਹੜੇ ਹਿਸਾਬ ਨਾਲ ਇਹਨੂੰ ਚੱਲਣਾ ਚਾਹੀਦਾ ਸੀ, ਕਿਉਂਕਿ ਪਹਿਲਾਂ ਮੀਂਹ ਨਹੀਂ ਪਏ ਗੇ, ਮਗਰੋਂ ਹੁਣ ਮੀਂਹ ਪਏ ਆ, ਹੁਣ ਝੋਨਾ ਬਣੂਗਾ ਇਹ। ਐ ਮੱਕੀ ਆ ਇਹ ਸਭ ਤੋਂ ਲੇਟ ਵਾਲੀ ਵੈਰਾਈਟੀ ਹੈ ਜਿਹੜੀ, ਪਰ ਕੰਧ ਬਣ ਗਈ, ਬਹੁਤ ਸੋਹਣੀ ਮੱਕੀ ਹੈ। ਲੈ ਵੀ ਸੱਜਣੋ, ਆਪਣੀ ਗੁਆਂਢੀ ਦੀ ਪਨੀਰੀ ਆ ਗਈ, ਇਹਨਾਂ ਨੇ ਜੰਤਰ ਵਾਹਿਆ ਵਿੱਚ, ਪਨੀਰੀ ਦੇ ਜੰਤਰ ਦੇ ਬੂਟੇ ਖੜ੍ਹੇ ਆ। ਇਹ ਹੈ ਛੱਬੀ, ਆਪਣੀ ਪਨੀਰੀ ਤੁਹਾਨੂੰ ਅੱਗੇ ਦਿਖਾਉਣੇ ਬਾਸਮਤੀ ਦੀ, ਦੂਰੋਂ ਝਲਕ ਮਰਾ ਦਿਆਂਗੇ। ਵੈਸੇ ਤਾਂ ਆਪਾਂ ਇੱਧਰ ਨੂੰ ਜਾਣਾ ਖੇਤ ਨੂੰ ਪੱਠਿਆਂ ਵਾਲੇ, ਕਿਉਂਕਿ ਮੈਂ ਚੱਲਿਆ ਹੋਰ ਪਾਸੇ, ਮੱਕੀ ਹੋਰ ਪਾਸੇ ਆਪਣੀ, ਮੈਂ ਦੂਜੇ ਖੇਤ ਚੱਲਿਆ। ਨਹੀਂ ਤੁਹਾਨੂੰ ਆਪਣੀ ਮੱਕੀ ਦੇ ਦਰਸ਼ਨ ਵੀ ਕਰਾ ਦੇਣੇ ਸੀ, ਬਾਕੀ ਵੇਖੀ ਹੋਊਗੀ ਵਲੋਗਾਂ ਦੇ ਵਿੱਚ ਪਹਿਲਾਂ ਵਾਲੇ ਵਲੋਗ ਆਪਣੇ ਜਮਾਂ ਦੇਸੀ ਹੁੰਦੇ, ਨਾ ਆਪਾਂ ਕੋਈ ਉਹ ਕਰਨਾ ਇਹਦੇ 'ਚ ਐਡੀਟਿੰਗ ਐਡੀਟਿੰਗ ਵਗੈਰਾ ਜਾਂ ਕੋਈ ਐਵੇਂ ਕੋਈ ਸਾਜ਼ ਵਾਜ ਕੀ ਵਜਾਉਣੇ ਆ, ਕਿਉਂਕਿ ਕਿਸਾਨ ਆ ਅਤੇ ਕਿਸਾਨਾਂ ਦੇ ਵਲੋਗ ਸਿੱਧੇ ਹੀ ਹੁੰਦੇ ਆ, ਦੇਸੀ ਜਮਾਂ, ਕੋਈ ਕੱਟ ਕਟਾ ਨਹੀਂ ਜਦੋਂ ਦੇ ਲੱਗੇ ਉਵੇਂ। ਆਹ ਆਪਣੀ ਪਨੀਰੀ ਆ, ਉਹ ਲੰਮੀ ਸਾਰੀ ਆ, ਕੁਛ ਸਾਰਾ ਵਾਹਣ ਰਹਿੰਦਾ, ਕੁਛ ਕੀ ਲਾਇਆ ਆਪਾਂ। ਲੈ ਮਿੱਤਰ ਪਿਆਰਿਓ, ਆਪਣਾ ਖੇਤ ਅੱਗੇ ਆਉਣ ਵਾਲਾ, ਉਹ ਟਾਹਲੀ ਤੋਂ ਗਾਂਹ ਵਾਲਾ। ਅਤੇ ਮੈਂ ਹੁਣ ਵਲੋਗ ਨੂੰ ਕਰਦਾ ਬੰਦ, ਅਤੇ ਆਹ ਮੁੰਡੇ ਨਾਲ ਗੱਲਬਾਤ ਕਰਕੇ ਵਲੋਗ ਕਰ ਦਿਆਂਗੇ ਆਪਾਂ ਬੰਦ। ਅੱਗੇ ਹੈਗਾ ਆਪਣਾ ਗੁਆਂਢੀ ਫਿਰਦਾ, ਉਹ ਤੋਂ ਬਾਅਦ ਵੇਖਦੇ ਕੀ ਬਣਦਾ। ਤੁਸੀਂ ਰੇਹ ਘੱਟ ਪਾਈ ਆ ਮੱਕੀ ਨੂੰ ਹਨਾ,
ਮੱਕੀ ਨੂੰ ਰੇਹ ਘੱਟ ਬਈ।
ਜਮਾਂ ਘੱਟ ਪਾਈ ਆ ਤੁਸੀਂ, ਘਰ ਚਾਰ ਪਾਉਣਾ ਜਮਾਂ ਘੱਟ। ਰੂਟਾਵੇਟਰ ਬਹੁਤ ਚੰਗਾ ਤੇਰਾ ਯਾਰ ਹਨਾ, ਸਫਾਈ ਬਹੁਤ ਦਿੰਦਾ,
ਇਹ ਦੂਜਾ ਉਹ ਨਹੀਂ ਹੁੰਦਾ ਗਾ ਵਾਲਾ ਮਗਰ ਰੂਲਾ ਲੱਗਿਆ
ਸਫਾਈ ਬਹੁਤ ਦਿੰਦਾ। ਹੂੰ ਇਹ ਰੂਲੇ ਵਾਲਾ ਤਾਂ ਹੀ ਸਫਾਈ ਵਾਲੀ ਦਿੰਦਾ ਹਨਾ, ਸੁਪਰ ਸੀਡਰ ਵਾਲਾ ਬਣਾਇਆ ਵਿਆ ਹੈ।
ਦੂਜੇ ਦੇ ਮਗਰ ਤਾਂ ਨੌ ਹੋਣਗੇ ਹੁਣ, ਨੌ ਫੁੱਟਾ ਜੌਂਡੀਅਰ ਮਗਰ।
ਹਾਂ ਨੌ ਫੁੱਟਾ ਉਹ ਉਹ ਬਈ ਨਵਾਂ ਨਹੀਂ ਜਿਹੜਾ ਆਇਆ ਗਾ, ਇਹਨਾਂ ਨੇ ਲਿਆਂਦਾ, ਮਤਲਬ ਨੌ ਫੁੱਟਾ ਇਹ ਸਾਰਿਆਂ ਤੋਂ ਵੱਡਾ, ਇਹਨਾਂ ਨੇ ਪਤਾ ਨਹੀਂ ਕਿਹੜੀ ਕੰਪਨੀ ਨੇ ਲਿਆਂਦਾ ਸੀ, ਪਨੀਰੀ ਵਾਹੀ ਉਹਦੇ ਨਾਲ।
ਮੈਸ਼ੀਓ,
ਮੈਸ਼ੀਓ ਦਾ ਸਭ ਤੋਂ ਤਗੜਾ। ਹਾਂ ਬਸ ਤੂੰ ਆ ਕਹਿ ਤੀ ਜਿਹੜੀ ਗੱਲ, ਮੈਸ਼ੀਓ ਤਾਂ ਬਾਹਲੀ ਤਗੜੀ ਚੀਜ਼ ਆ।
ਹਾਂ ਮੈਸ਼ੀਓ ਉਹੀ ਲੈ ਕੇ ਆਵਾਂਗੇ।
ਮੈਸ਼ੀਓ ਤਾਂ ਐਗਰੀ ਜ਼ੋਨ ਉਹਦੇ ਨਾਲੋਂ ਵੀ ਘੈਂਟ ਆ
ਹਾਂ ਹਾਂ ਹਾਂ, ਮੈਸ਼ੀਓ ਸਾਰਿਆਂ ਨਾਲੋਂ ਸਿਰੇ ਵਾਲੀ ਕੰਪਨੀ ਆ। ਮੁੜ ਕੇ ਫੇਰ ਆਉਂਦੇ ਆ ਕਿ ਜੋ ਦਸ਼ਮੇਸ਼।
ਸਿਰੇ ਦੀ।
ਜਾਂ ਬੀਜ ਬਾਦ ਸਾਰੇ।
ਮੈਸ਼ੀਓ ਦਾ ਤਕੜਾ, ਉਹਨੇ ਨਾ ਐ ਪਨੀਰੀ ਵਾਹੀ ਅਸੀਂ ਕਹਿਰੀ ਜੀ, ਐ ਟੋਟੇ ਲੱਭੇ ਵੀ ਨਹੀਂ, ਟੋਟੇ ਵੀ ਹੈਗੇ ਥੱਲੇ ਵਿੱਚ ਹੀ ਵਾੜਤੀ ਭੈਣ, ਇੰਨੇ ਬਲੇਡ ਉਹਦੇ। ਟਰੈਕਟਰ ਵੀ ਸੌਖਾ ਰਹਿੰਦਾ। ਇਹ ਅਸੀਂ ਗੱਲ ਕਿਸੇ ਕੰਪਨੀ ਦੀ ਐਡ ਨਹੀਂ ਕਰਦੇ, ਪਰ ਜਿਵੇਂ ਕਿਸਾਨਾਂ ਤੋਂ ਰਿਵਿਊ ਮਿਲਿਆ ਵੀ ਮੈਸ਼ੀਓ ਕੰਪਨੀ ਦਾ ਜਿਹੜਾ ਰੂਟਾਵੇਟਰ ਉਹ ਚੰਗਾ। ਉਹੀ ਉਹਦੇ ਨਾਲ ਮੁੰਡੇ ਨਾਲ ਗੱਲ ਕਰੀ ਜਾਂਦਾ, ਉਹ ਕਹਿੰਦਾ ਦਸ ਫੁੱਟਾ ਰੂਟਾਵੇਟਰ ਲਿਆਉਣਾ ਸੀ, ਆ ਸੌਰੀ ਸਾਢੇ ਨੌ ਫੁੱਟਾ ਕੇ ਉਹ ਮੈਸ਼ੀਓ ਕੰਪਨੀ ਦਾ ਸਭ ਤੋਂ ਤਕੜਾ ਹੁੰਦਾ। ਆਪਣੇ ਤਿੰਨ ਚਾਰ ਦਿਨ ਹੋ ਗਏ ਮੀਂਹ ਪਈ ਜਾਂਦੇ ਨੇ, ਤਿੰਨ ਚਾਰ ਦਿਨ ਝੋਨੇ ਤੋਂ ਪਾਣੀ ਅੱਜ ਥੋੜ੍ਹਾ ਜਿਹਾ ਲੱਥਾ, ਅਤੇ ਇੰਨਾ ਵੀ ਜੇ ਦੋ ਧੁੱਪਾਂ ਲੱਗ ਗਈਆਂ ਸਾਡੇ ਪਾਣੀ ਫੇਰ ਲੱਭਣਾ ਨਹੀਂ, ਨਾ ਸਾਡੇ ਡੋਬਾ ਨਾ ਸੋਕਾ, ਪਰ ਇੱਕੇ ਦਮ ਮੱਕੀਆਂ ਵੇਲੇ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਮੀਂਹ ਆਇਆ ਹੀ ਬਾਹਲਾ ਮੁਕਤਸਰ ਏਰੀਏ 'ਚ, ਆਹ ਟਿੱਬੇ ਪਏ ਆਪਣੇ ਦੇਖ ਲਓ ਬਈ। ਆਹ ਆ ਗਿਆ ਆਪਣਾ ਖੇਤ ਅੱਗੇ ਪੱਠਿਆਂ ਵਾਲਾ। ਹੁਣ ਆਪਾਂ ਵਲੋਗ ਨੂੰ ਕਰਦੇ ਹਾਂ ਬੰਦ। ਧੰਨਵਾਦ, ਮਿਹਰਬਾਨੀ। ਆਹ ਬਾਬੇ ਦੀ ਜਗ੍ਹਾ ਖੇਤ 'ਚ ਸਾਰਿਆਂ ਦਾ ਸ਼ੁਕਰੀਆ, ਧੰਨਵਾਦ ਜੀ।